ਦਾ ਨਾਂ ਕੀ ਆਪਣਾ ਮੇਰਾ ਨਾਮ ਮੇਂਦਰ ਕੌਰ ਹੈ ਬੱਚਾ ਮੈਂ ਕੀ ਨਾਮ ਹੈਂਦਰ ਕੋਲ ਮੇਂਦਰ ਕੌਰ ਕਿਹੜਾ ਪਿੰਡ ਕਰਮ ਬਾਦਰਗੜ ਜੰਡੀਆਂ ਬਾਦਰਗੜ ਜੰਡੀਆਂ ਹਾਂਜੀ ਬਾਦ ਕੱਲੋ ਜਿਹੜਾ ਇੱਕ ਨਰਕੀ ਨੇ ਉਹ ਕੰਗਨਾ ਰੋਣਾ ਜਿੰਦੇ ਨਾਲ ਤੁਹਾਡੀ ਅੱਜ ਤੋਂ 3 ਸਾਲ ਪਹਿਲਾਂ ਕੱਲ ਹੋਈ ਸੀ ਅੱਛਾ ਉਹਦੇ ਥੱਪੜ ਮਾਰਿਆ ਤੇ ਉਹਨੂੰ ਪੁਲਿਸ ਤੇ ਮਾਮਲਾ ਦੇ ਕੀ ਤੁਸੀਂ ਕਿਉਂ ਗਏ ਉਹਨੇ ਮੋਟੇ ਜਿਹਾ ਮਾਰਿਆ ਉਹਨੂੰ ਬੋਲਣ ਤੇ ਤਗੀਬ ਨੇ ਤਰੀ ਨਹੀਂ ਹੈ ਤੇਰ ਵਾਰ ਨਹੀਂ ਬੋਲਣ ਦਾ ਮਾਂ ਤਾਂ ਕਰਨ ਦਾ ਪਤਾ ਨਹੀਂ ਉਹਨੂੰ ਐਵੇਂ ਆਟੋਬੌਡੀ ਬੁਲੀ ਜਾਂਦੀ ਏ ਐ ਨਹੀਂ ਪਤਾ ਵੀ ਆਪ ਦੇ ਰੱਖਣਾ ਜਾਇਆ ਰੱਖਣਾ ਕਹਿੰਦੇ ਆ ਅੱਗੇ ਵੀ ਆਸ ਤੱਕ ਕਿਸਾਨਾਂ ਨੂੰ ਇੰਨੀ ਨਿੰਦਿਆ ਕਰੀ ਕਿ ਬੁੜੀਆਂ ਨੂੰ ਕੱਠੀਆਂ ਕਰ ਲੈਦੇ 100-100 ਰੁਪਏ ਪਿੱਛੇ ਤੇ ਬੁੜੀਆਂ ਕੋਈ 100-100 ਰੁਪਏ ਪਿੱਛੇ ਥੁਰੇ ਜਾਂਦੀਆਂ ਹਮ ਉਹਦੇ ਬੱਚਿਆਂ ਦੀਆਂ ਜਾਇਦਾਦਾਂ ਜਾਂਦੀਆਂ ਸੀ ਮੋਦੀ ਸਾਹਿਬ ਨੇ ਕਹਿੰਦਾ ਮੈਂ ਸਾਰੀਆਂ ਜਾਇਦਾਦਾਂ ਖੋਣਗੇ ਮੈਂ ਦਿਹਾੜੀ ਰੱਖੂਗਾ ਤੇ ਫਿਰ ਜਿਹੜਾ ਪੰਜਾਬੀ ਹੁੰਦਾ ਜਾ ਕੇ ਪੰਜਾਬ ਜੇ ਉਹਨਾਂ ਖੌਦਮੰਦ ਉਹ ਵਿਆਹ ਜਿੱਥੇ ਜਾਂਦਾ ਉਹ ਨਫਰਤ ਮੰਗਿਆ ਵਿਆਹ ਦੀ ਇਹ ਕਰਕੇ ਖਾਣਾ ਮਹਾਰਾਜ ਨੇ ਜਿਹੜੀ ਰੋਜ਼ੀ ਸਰਨ ਦਿੱਤੀ ਹੈ ਗੁਰੂ ਨਾਨਕ ਦੇਵ ਜੀ ਨੇ ਜਾਂ ਗੁਰੂਆਂ ਨੇ ਤੇ ਫਿਰ ਜਾਇਦਾਤਾ ਛੱਡੀਆਂ ਤੋਂ ਕਿਉਂ ਜਾਂਦੀਆਂ ਉਹ ਤਾਂ ਮਰਨਾ ਪੈੜਾ ਤੇ ਅਣਖ ਛੱਡਨੀ ਔਖੀ ਹੈ ਇਹਨਾਂ ਨੂੰ ਤੁਹਾਡੇ ਨਾਲੋਂ ਤਾਂ ਮਤਲਬ ਕੀ ਗੱਲ ਹੋਈ ਸੀ ਸਾਨੂੰ ਕਹਿੰਦੀ ਕਿ ਵੀ ਕਿਸਾਨ ਲੈ ਆਏ ਬੁੜੀਆਂ ਨੇ 100-100 ਦੇ ਕਿ ਤੇਰਾ ਪੜਾ ਗਿਆ 100-100 ਕਿੱਥੋਂ ਸੰ ਦਿੱਤਾ ਹੈ ਅਹੀ ਤਾਂ ਆਵੇ ਬੱਚਿਆਂ ਦੀ ਜਾਇਦਾਦ ਖਤਰੇ 'ਚ ਹੈ ਸਨ ਵੀ ਜੇ ਦਾ ਸਾਡਾ ਜਾਇਦਾਦਾਂ ਹੀ ਖੋਲਣਾ ਫਿਰ ਸਾਨੂੰ ਮੰਗ ਰਿਹਾਉਣ ਵਾਲੇ ਬੱਚੇ ਕੀ ਆਖਣਗੇ ਤੁਸੀਂ ਮਰੇ ਸਭ ਤੁਸੀਂ ਰੋਕੇ ਨਾ ਤੁਸੀਂ ਤਾਂ ਮਰ ਜਾਂਦੇ ਫਿਰ ਪਈ ਇਹ ਤਾਂ ਮਰਨ ਗਏ ਸਾਂ ਤੇ ਵੀ ਜਾਇਦਾਦ ਤਾਂ ਨਹੀਂ ਛੱਡਿੰਗੇ ਤੇ ਮਰ ਜਾਾਂਗੇ ਜਿਹੜਾਂ ਦੇ ਵੇਲੇ ਮਾਰਦੇ ਖੋਲਦੇ ਖੋਲੇ ਪਰ ਆਪਦਾ ਸਿੱਧਕ ਨਹੀਂ ਹਾਰਾਂਗੇ ਆਂਦਾ ਸਿਰ ਜਾਵੇ ਤੇ ਜਾਵੇ ਤੇ ਸਾਡਾ ਸਿੱਖੀ ਸਿੱਧਕ ਨਾ ਜਾਵੇ ਇਸ ਤੇ ਪਾਈ ਵੀ ਪੰਜਾਬੀ ਰੋਗ ਉਹ ਜੁਲਤ ਪਰ ਜਿਹੜੇ ਜਿਹ ਸਿੱਖਨ ਗੁਰੂ ਦੇ ਉਹ ਤਾਂ ਆਪਦੇ ਟੱਟੀਆਂ ਦਾ ਮਾਂ ਤੇ ਵਹਿ ਵਹਿ ਕੇ ਗਏ ਬੱਚੇ ਨੀਆਂ ਚ ਨਾਲੇ ਖਰੋਤਾ ਆਪਦੇ ਆ ਗਏ ਜਿਹੜੀ ਕਰਨੀ ਉਹ ਉਹ ਉਮੀ ਉਹਨਾਂ ਨੂੰ ਪਗਾਤੀਆਂ ਤੇ ਉਮੀ ਹੋਣੀ ਆ ਤੇ ਖਰਸਾਨ ਵੀ ਉਮੀ ਪਗਾਉਂਦੇ ਹਾਂ ਬਦੋਂ ਅਸੀਂ ਕੇਸ ਵੀ ਕੀਤਾ ਸੀ ਉਹਦੇ ਤੇ ਕੋਈ ਮਾਨਾ ਨਹੀਂ ਲਿਆ ਕੇਸ ਵੀ ਕੀਤਾ ਸੀ ਰੱਖ ਲਾ ਵੀ ਆਪਣੀ ਤਾਂ ਰੱਖ ਲਾ ਵੀ ਜਦੋਂ ਨਿੰਦਕ ਕਰਦੀ ਸੀ ਸਾਰਾ ਭੈਣ ਭਈ ਦਾ ਸੀ ਤੂੰ ਕਰ ਤੇਰੇ ਉੱਥੇ ਹੋਊਗਾ ਟੱਕੜ ਦੁਸ਼ਮਣ ਸੀ ਕਿਉਂ ਕਰਨੀ ਸੀ ਕੋਈ ਆਇਆ ਫੈਸਲਾ ਉਹਦਾ ਕੇਸ ਦਾ ਕੋਈ ਫੈਸਲਾ ਇਸ ਤਰੀਕਾ ਪਈ ਜਾਂਦੀਆਂ ਹੁਣ ਰੱਖ ਲਾ ਵੀ ਬੰਦੇ ਘਈਏ ਵਾਰੋਂ ਵੀ ਉੱਥੋਂ ਰੱਖ ਲਾ ਵੀ ਤੂੰ ਕੀ ਨੂੰ ਕਹਿੰਦੀ ਝਗੜਨਾ ਮੇਰੀ ਥਾਂ ਤੇ ਵੀ ਖਿਡਾ ਦਾ ਮੈਨੇਜਰ ਹੁੰਦਾ ਅਗਲੇ ਵੀ ਹੋਰ ਕਰ ਲੈਣਗੇ ਮੈਂ ਤਾਂ ਚਾਹ ਵੀ ਨਹੀਂ ਪਤਾ ਕਿ ਜਦੋਂ ਮਾਤਾ ਉਹਨੇ ਜਿਹੜਾ ਥੱਪੜ ਮਾਰਿਆ ਆਪਣੇ ਪਿਆਰ ਦੀ ਕੁੜੀ ਸੀਗੀ ਤੁਸੀਂ ਉਸ ਬਾਰੇ ਕੀ ਕਹੋਗੇ ਉਹਨੂੰ ਉਹਨੂੰ ਡਿਸਮਿਸ ਵੀ ਕਰਤਾ ਹੈ ਕੀ ਕਹੋਗੇ ਜੇ ਉਹਨੂੰ ਡਿਸਮਿਸ ਕਿਉਂ ਕਰਨੀ ਸੀ ਉਹ ਤਾਂ ਬਾਤ ਨਹੀਂ ਕਰੀ ਤਾਂ ਪੜੀ ਮਾਰੀ ਸੀ ਜੀ ਨਹੀਂ ਇੰਨਾ ਕਰਮ ਕਰਿਆ ਹਰੇਕ ਮਰਨ ਦਾ ਡਰਾਂ ਨੇ ਪਰਵਾਹ ਹੀ ਨਹੀਂ ਕੀਤੀ ਉਹ ਤਾਂ ਗੁਰੂ ਬਰਾਬਰ ਖੜਾ ਸੀ ਨਾ ਹੌਸਲਾ ਦੇ ਕੇ ਮੌਰੋ ਥਾਪੜਾ ਦੇ ਕੇ ਲੱਪੜੋ ਸੀ ਪ੍ਰਮਾਤਮਾ ਨੇ ਮਰਵਾਇਆ ਇੱਥੇ ਨਹੀਂ ਉਹ ਦਸਮਗੇਸ਼ ਪਿਤਾ ਨੇ ਉਹਨੂੰ ਦਿਲੋਰੀ ਦਿੱਤੀ ਹੈ ਨਹੀਂ ਉਹਨੂੰ ਤਾਂ ਇਹੋ ਜਿਹਾ ਪਤਾ ਨਹੀਂ ਸੀ ਵੀ ਲੱਪੜ ਮਾਰਨਾ ਉਹ ਮਹਾਰਾਜ ਦੇ ਰੰਗ ਉਹ ਵਖਾਉਂਦਾ ਹੈ ਤਿਆਪਾ ਕਿੰਨੇ ਜਣੇ ਹੁੰਨੀਆਂ ਜੇ ਕਰਸਾਨ ਸੀ ਕਿੰਨਿਆਂ ਦਾ ਅਸਰਾ ਸੀ ਉਹ ਤਾਂ ਚਰੀ ਕੇਲੀ ਸੀ ਉਹਨ ਮਹਾਰਾਜ ਨੇ ਉਹਨੂੰ ਸਿੱਖ ਰਿਤੀਆ ਤੇ ਕੰਗਣਾਂ ਨੂੰ ਸਭ ਕੋ ਸਿਆਣੀ ਬਣ ਜਾ ਉਹ ਮੋਟੀ ਬੱਧੜੀ ਐ ਛੋਟੀ ਮੱਤ ਵਾਲੀ ਦੇ ਹੋਵੇ ਚੰਗੇ ਕੰਮ ਨਾ ਕਰਵੇ ਕਿੱਥੇ ਤਾਂ ਉਹਨਾਂ ਨੂੰ ਹਾਰ ਪੈਣੇ ਸੀ ਤੇ ਜਾਇਦਾ ਕਾਰਾਂ ਹੁੰਨੀਆਂ ਸੀ ਤੇ ਕਿਤੇ ਲਾਂਟਾ ਪੈਂਦੀਆਂ ਤੇ ਸਵਾਦੇ ਠਕਰੇ ਦੇ ਸੱਤ ਪੈਂਦੇ ਨੇ ਵੀ ਇਹੋ ਜਿਹਾ ਕੰਮ ਕਰਾਉਂਦੀ ਫਿਰਦੀ ਐ ਇਹ ਚੰਗਾ ਨਹੀਂ ਮੈਂ ਤਾਂ ਨਹੀਂ ਚੰਗਾ ਦਾ ਤਾਂ ਉਹ ਕਰਿਆ ਦਾ ਸ਼ਰੀਬਾ ਦੇ ਕਿ ਜਾਨ ਛੜਾ ਲਿਆ ਆ ਵੀ ਲੋਕਾਂ ਦੇ ਮੱਥੇ ਕਿਵੇਂ ਲੱਗਦੀ ਏ ਗਲਤ ਬੁੜੀ ਏ ਕਿ ਕੁੜੀ ਏ ਉਹਨੂੰ ਬੋਲਣ ਦਾ ਤਰੀਕਾ ਨਹੀਂ ਜਿੱਡਾ ਵੱਡਾ ਬੰਦਾ ਹੋਵੇ ਸਿਆਣਾ ਹੋਵੇ ਪੜਿਆ ਲਿਖਿਆ ਉਹਦੇ ਵਿੱਚ ਬਹੁਤ ਨਿਮਤੀ ਨਿਮਰਤਾ ਹੁੰਦੀ ਏ ਇਹ ਤਾਂ ਵਿਚਾਰੀ ਹਕਾਰ ਦੀ ਭਰੀ ਪਈ ਐ ਨਾ ਹਕਾਰ ਨਾ ਕਰੇ ਕੰਮ ਪਾਣਗੇ ਗਰੀਬਾਂ ਤਾਂ ਹੀ ਧਰਦਾ ਗਵਾਨ ਨਾ ਕਹੀਂ ਜਿਨ੍ਹਾਂ ਨੇ ਵੋਟਾਂ ਪਾਈਆਂ ਜਾਂ ਕਿਸਾਨਾਂ ਨੂੰ ਜਿਨ੍ਹਾਂ ਦਾ ਖਾਂਦੇ ਤੇ ਉਹਨਾਂ ਦੀ ਦੇਖਭਾਲ ਵੀ ਕਰਦੀ ਏ ਤੇ ਉਹ ਕੱਲੀ ਕਿ ਫਿਰ ਵੱਡੀ ਨਹੀਂ ਹੋਣੀ ਵੀ ਕਿ ਕਿਸਾਨਾਂ ਦੇ ਨਾਂ ਰੜ ਕੇ ਵੱਡੀ ਹੋਊ ਪਰ ਨਹੀਂ ਬਣਦੀ ਤਾਂ ਔਖੀ ਹੋਊਗੀ ਇਹ ਖਰਸਾਨ ਤਾਂ ਵਿਚਾਰੇ ਸਜਾ ਪਾਈ ਜਾਂਦੇ ਭੁੱਖੇ ਜਿਹੇ ਬੈਠੇ ਘਰਾਂ ਉਹਨਾਂ ਦੀ ਸੁਣੂਗਾ ਉਹਨਾਂ ਦੀ ਸੁਣੂਗਾ ਪਰ ਉਹ ਗੱਲੀ ਉਹ ਤੇ ਇੱਕੋ ਹੀ ਲੱਪੜ ਮਾਰਿਆ ਉਹ ਤਾਂ ਨਿਸ਼ਾਨੀ ਦਿੱਤੀ ਉਹ ਪੰਜ ਸੱਤ ਮਾਰਦੇ ਪੰਜ ਸੱਤ ਮਾਰੀ ਵੀ ਉਹੋ ਜੇ ਟੱਕ ਮਾਰਿਆ ਵੀ ਉਹੋ ਜੇ ਜਦੋਂ ਬੰਦੇ ਨੂੰ ਪ੍ਰਕਾਰਾਂ ਹੀ ਪੈ ਜਾਣ ਤੇ ਉਹ ਬੰਦਾ ਆਪਨੇ ਫਿਰ ਨਾ ਕੱਚਾ ਹੋਗਾ ਸ਼ਰਮ ਨਹੀਂ ਹੁੰਦਾ ਸ਼ਰਮੰਦਾ ਨਹੀਂ ਹੁੰਦਾ ਭਈ ਉਹ ਇਹ ਜੇ ਕੰਮ ਕਰ ਗਿਆ ਇਹੋ ਜਿਹਾ ਕੰਮ ਨਾ ਕਰੇ ਬਣੀ ਸੀ ਐਮਪੀ ਤੇ ਸਿਆਣੇ ਕੰਮ ਕਰਨੀ ਸੀ ਦੁਨੀਆ ਤੇ ਵਡਿਆਈ ਲੈਣੀ ਸੀ ਕਿ ਨਿੰਦਾ ਕਰਨ ਦੀ ਦੀ ਪੰਜਾਬ ਚ ਅੱਤਵਾਦ ਜਾਂ ਵੀ ਆਤਵਾ ਨਹੀਂ ਆਤਵਾ ਵੀ ਕੋਈ ਨਹੀਂ ਪਾਈ ਕਿਸਾਨ ਤਾਂ ਬੇਲਾ ਪੂਰਾ ਕਰ ਲੈ ਕਮਾਈ ਕਰਕੇ ਖਾਂਦੇ ਜਨਤਾ ਨੂੰ ਪਾਲਣਾ ਕਰਦੇ ਕੋਈ ਫਾਈ ਕਿਸਾਨ ਮਾੜੀ ਨਹੀਂ ਜੇ ਕਿਸਾਨ ਨਾ ਹੋਣ ਤੇ ਕੋਈ ਰਾਜੇ ਬੈਠਾ ਜਿਹੜੇ ਕੁਰਸੀਆਂ ਗੱਦਨ ਤੇ ਉੱਥੇ ਉਹ ਥੋੜਾ ਹੀ ਕੋਈ ਬਣਾ ਦੇ ਉਹਨਾਂ ਨੇ ਖੰਦਾ ਕਿਸਾਨਾਂ ਦਾ ਕਮਾਇਆ ਖਾਂਦੇ ਆ ਉਹਦਾ ਲੋਹੇ ਦੀਆਂ ਪੈਣੀ ਬੈਠੇ ਆਪਦੇ ਪਲਟੂਨਾ ਵੀ ਸਾਡੇ ਗੋਲਣ ਲੱਗਦੇ ਕਿਸਾਨ ਤੇ ਨੰਗੇ ਘਾੜੇ ਫਿਰਦੇ ਆ ਤੇ ਉਹਨਾਂ ਨੂੰ ਕਿਸੇ ਛੱਪ ਦਾ ਸੁਭਦਿਆ ਬਿਜਲੀ ਤਾਂ ਹੁੰਦਾਰੀ ਨਹੀਂ ਕੋਈ ਉਹ ਤਾਂ ਬੇਪਰਵਾਹ ਮਰਵਾ ਲਾਉਂਦੇ ਆ ਜੇ ਅਸੀਂ ਹੁਣ ਪੰਜਾਬ ਬਬਕੀ ਤੁਹਾਡਾ ਨਾਮ ਕਿਹੜਾ ਪਿੰਡ ਹੈ ਕੀ ਕਹਿਣਾ ਚਾਹੋਗੇ ਵੀ ਤੁਹਾਡੀ ਜਿਹੜੀ ਪਤਨੀ ਨੇ ਕੰਗਣਾ ਰੌਣ ਦੇ ਜਿਹੜਾ ਕੇਸ ਦਰਜ ਕਰਵਾਇਆ ਸੀ ਹੁਣ ਕੀ ਸਥਿਤੀ ਹੈ ਮੇਰਾ ਨਾਮ ਲਾਲ ਸਿੰਘ ਨੰਬਰ ਦਾ ਪਿੰਡ ਬਾਦਲਗੜ ਜੰਡੀਆਂ ਜ਼ਿਲ੍ਹਾ ਬਰਨਾਲਾ ਤਹਿਸੀਲ ਬਰਨਾਲਾ ਮੇਰੀ ਘਰ ਵਾਲੀ ਮਹਿੰਦਰ ਕੌਰ ਨੇ ਐਤੋਂ ਪਹਿਲਾਂ 2-3 ਸਾਲ ਕੇਸ ਕੀਤਾ ਸੀ ਮਾਨਖਾਨੀ ਦਾ ਕੰਗਣਾ ਦਾ ਸੀ ਉਹਨੂੰ ਕਿ 100-100 ਰੁਪਏ ਦਿਹਾੜੀ ਤੇ ਇੱਥੇ ਆਉਂਦੇ ਨੇ ਧਰਨੇ ਤੇ ਆਈਆਂ ਅਸੀਂ ਕੋਈ 100-100 ਰੁਪਏ ਦਿਹਾੜੀ ਤੇ ਨਹੀਂ ਸਾਡੀਆਂ ਜ਼ਮੀਨਾਂ ਸੀ ਜਿਹੜੀਆਂ ਅਰਾਨੀਆਂ ਬਾਨੀਆਂ ਨੂੰ ਦੇ ਰਹੇ ਸੀਗੇ ਕਿ ਤਿੰਨ ਕਾਨੂੰਨ ਕਾਲੇ ਬਣਾਏ ਸੀਗੇ ਜਿਹਦੇ ਵਿੱਚ ਕਿ ਇਹ ਵੀ ਉੱਥੇ ਪਹੁੰਚੇ ਸੀ ਤੇ ਅਸੀਂ 12-13 ਕਿਲੇ ਦੇ ਮਾਲਕ ਹੀ ਆ ਅਸੀਂ 100-100 ਰੁਪਏ ਦਿਹਾੜੀ ਤੇ ਜਾਣ ਵਾਲੇ ਆ ਅਸੀਂ ਤਾਂ ਆਪ ਆਪਣੀਆਂ ਜ਼ਮੀਨਾਂ ਜਾਇਦਾਦਾਂ ਦੀ ਖਾਤਰ ਹਰੇਕ ਬੰਦਾ ਪਿੰਡ ਪਿੰਡ ਪਿੰਡਾਲ ਦੇ ਵਿੱਚੋਂ ਘਰ-ਘਰ ਚੋਂ ਹਰੇਕ ਬੰਦਾ ਜਾਣਦਾ ਸੀ ਜਾਨ ਅਸੀਂ ਵੀ ਗਏ ਸੀਗੇ ਤੇ ਫੇਰ ਉਹਨਾਂ ਨੇ ਮਤਲਬ ਜਿਦੋਂ ਇਹ ਗੱਲ ਬੋਲੀ ਫਿਰ ਪਿੰਡ ਨੇ ਸਾਰੇ ਪਿੰਡ ਨੇ ਸਾਨੂੰ ਕਹਿ ਕੇ ਵੀ ਕੇਸ ਕਰਾ ਵੀ ਤੁਸੀਂ ਮਾਨਹਨੀ ਦਾ ਕੇਸ ਕਰੂ ਤੁਹਾਡੇ ਹੱਥੋਂ ਹੋ ਉਹ ਅਸੀਂ ਬੰਦਾ ਸੈਸ਼ਨ ਜੱਜ ਤੇ ਕੋਰਟ ਦੇ ਵਿੱਚ ਕੇਸ ਕੀਤਾ ਉਹਨਾਂ ਨੇ ਕੇਸ ਤੋਂ ਬਚਾਏ ਚੰਡੀਗੜ੍ਹ ਕੰਗਨਾਰ ਨਾਬਤ ਨੇ ਕਰਿਆ ਉਹਨੂੰ ਬੋਲਣ ਦਾ ਕੋਈ ਪਤਾ ਨਹੀਂ ਵੀ ਮੈਂ ਬੋਲਣਾ ਕਿਵੇਂ ਹੈ ਕਿਵੇਂ ਨਹੀਂ ਬੋਲਣਾ ਹੁਣ ਪੰਜਾਬੀਆਂ ਨੂੰ ਆਂਦੀ ਵੀ ਇਹ ਆ ਪੰਜਾਬ ਦੇ ਵਿੱਚ ਅੱਤਵਾਦ ਫੈਲਿਆ ਕਰੋ ਉਹ ਫੈਲੇ ਪਏ ਆ ਪੰਜਾਬੀ ਦਾ ਕੰਮਾਂ ਚ ਨਹੀਂ ਪੂਰੇ ਹੁੰਦੇ ਕਿ ਜਿਹੜੇ ਤੇ ਹੋਰ ਨਾ ਬੰਦਿਆਂ ਨੂੰ ਪੁੱਛਿਆ ਵੀ ਮਸਾ ਪੰਜਾਬ ਲਈ ਤੇ ਆਇਆ ਸਹੀ ਹਲੇ ਟਿਕਾਣੇ ਤੇ ਵੀ ਨਹੀਂ ਉੱਪੜ ਹੈਗਾ ਤੇ ਉਹਨਾਂ ਨੂੰ ਵੀ ਕੰਮ ਸਾਰੇ ਸਹੀ ਚੱਲੀ ਜਾਂਦੇ ਕੋਈ ਇੱਥੇ ਆਤਵਾਦ ਨਹੀਂ ਆ ਇਹਹੀ ਗਲਤ ਵਿਸ਼ਵਾਸ ਸ਼ਦਾਵਲੀ ਬੋਲਣੇ ਕਰਕੇ ਅੱਗੇ ਵੀ ਇਹਨੇ ਇਹੀ ਕੰਮ ਕੀਤਾ ਤੇ ਹੁਣ ਵੀ ਉਹੀ ਕੰਮ ਕੀਤਾ ਇਸੇ ਕਰਕੇ ਕੁਲਵਿੰਦਰ ਕੌਰ ਨਾ ਤੂੰ ਤੋਂ ਮੈਂ ਉੱਥੇ ਚੰਡੀਗੜ੍ਹ ਹਵਾਈ ਅੱਡੇ ਤੇ ਹੋਈ ਉਹਨੇ ਆਖਿਆ ਵੀ ਮਾਰੀ ਮਾਤਾ ਬੈਠੀ ਸੀ ਤੇ ਤੂੰ ਨੂੰ ਕੀ ਆਖਿਆ ਸੀਗਾ ਮੈਨੂੰ ਜਵਾਬ ਦੇ ਵੀ ਉਹਦਾ ਜਵਾਬ ਨਾ ਦਿੱਤਾ ਜਾਂ ਉਹਨੇ ਚੈਕਿੰਗ ਕਰਨੀ ਸੀ ਵੀ ਉਹਦੀ ਡਿਊਟੀ ਸੀ ਵੀ ਅਸੀਂ ਇੱਥੇ ਚੈੱਕ ਕਰਨੀ ਐ ਉਹਨਾਂ ਦੀ ਟੂਕਾਉਣਾ ਮੇਰੀ ਚੈਕਿੰਗ ਕਰਨ ਵਾਲੀ ਮੈਂਪੀ ਹੁਣ ਚੈੱਕ ਕਰਨ ਤੋਂ ਚੈਕਿੰਗ ਕਰਨ ਤੋਂ ਜਵਾਬ ਦੇਤਾ ਉਹਨੇ ਫਿਰ ਤੂੰ ਤੋਂ ਮਹਿੂਬ ਕੇ ਲੱਪਕ ਜਾਤਾ ਕਿਸ ਤਰ੍ਹਾਂ ਦੀ ਬਾਦਰੀ ਦੇਖੂਗੀ ਕਰੂਗੀ ਉਸ ਲੜਕੀ ਦੀ ਬਹੁਤ ਤਗੜੀ ਬਾਦਰੀ ਆ ਸਾਡੀ ਧੀ ਐ ਇਹ ਮੁੰਡਕੀ ਤੀਰੀਆ ਜਿਹੜੀ ਕਿ ਆਹ ਪੰਜਾਬ ਦੇ ਸ਼ਾਹ ਸੀ ਸ਼ਾਹ ਬਚਾਈ ਹਣ ਤੇ ਉਹਨੇ ਆਉਦਨ ਮਾਫ ਕਿਉਂ ਸਾਹਤ ਪੰਜਾਬ ਦੇ ਸ਼ਾਹ ਰੱਖਿਆ ਐ ਜੇ ਲੜਕੀਆਂ ਆਉਂਦੀਆਂ ਨੂੰ ਬਾਹਰ ਮਿਲਣਾ ਚਾਹੀਦਾ ਨਾ ਕਿ ਪਰੇ ਚਾਹੀਦਾ ਹੋਰ ਸਾਰੇ ਯੋਨ ਯਾਰ ਉਹਦੇ ਮਾਰ ਖਾਣਾ ਚਾਹੀਦਾ ਤੇ ਉਹਦੀ